ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖੋ ਜੀ ਧੰਨ ਧੰਨ baba deep singhji, ਧੰਨ ਧੰਨ baba deep singhji। ਗੁਰ ਪਿਆਰਿਓ, ਅੱਜ ਫਿਰ ਆਪ ਜੀ ਦੇ ਲਈ ਬਹੁਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਗੱਲ ਕਰਾਂਗੇ ਚੁਪਹਿਰਾ ਸਾਹਿਬ ਜੀ ਦੀ। ਬਹੁਤੀ ਸੰਗਤਾਂ ਦਾ ਇਹ ਸਵਾਲ ਹੁੰਦਾ ਹੈ ਕਿ ਚੁਪਹਿਰਾ ਸਾਹਿਬ ਕੀ ਹੈ। ਅਸੀਂ ਤਾਂ ਕਦੇ ਵੀ ਇਤਿਹਾਸ ਵਿੱਚ ਚੁਪਹਿਰਾ ਸਾਹਿਬ ਬਾਰੇ ਨਹੀਂ ਸੁਣਿਆ, ਪਰ ਅੱਜ ਕੱਲ੍ਹ ਜੋ ਚੁਪਹਿਰਾ ਸਾਹਿਬ ਜੀ ਦਾ ਹੈ ਬਹੁਤ ਬੋਲਬਾਲਾ ਹੈ ਤੇ ਬਹੁਤੇ ਗੁਰਦੁਆਰਾ ਸਾਹਿਬਾਂ ਵਿੱਚ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਗੁਰ ਪਿਆਰੇ, ਮੈਂ ਆਪ ਜੀ ਦੀ ਜਾਣਕਾਰੀ ਵਿੱਚ ਵਾਧਾ ਕਰਦਾ ਹੋਇਆ ਆਪ ਜੀ ਨੂੰ ਦੱਸਾਂ ਕਿ ਜੋ ਚੁਪਹਿਰਾ ਸਾਹਿਬ ਹੈ ਉਹ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਹੀ ਮੌਜੂਦਾ ਸੰਗਤਾਂ ਵੱਲੋਂ ਸ਼ੁਰੂ ਕੀਤਾ ਹੋਇਆ ਹੈ। ਤੇ ਜੋ ਚੁਪਹਿਰਾ ਸਾਹਿਬ ਹੈ, ਚੁਪਹਿਰਾ ਸਾਹਿਬ ਗੁਰਦੁਆਰਾ ਸ਼ਹੀਦਾਂ ਸਾਹਿਬ ਸ਼ਹੀਦ baba deep singhji ਦੇ ਗੁਰਦੁਆਰਾ ਸਾਹਿਬ ਵਿਖੇ ਹਰ ਐਤਵਾਰ ਨੂੰ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਕੱਟਿਆ ਜਾਂਦਾ ਹੈ, ਕੀਤਾ ਜਾਂਦਾ ਹੈ। ਤੇ ਜੋ ਚੁਪਹਿਰਾ ਸਾਹਿਬ ਹੈ ਇਸ ਵਿੱਚ ਜਪਜੀ ਸਾਹਿਬ ਜੀ ਦੇ ਪੰਜ ਪਾਠ, ਚੌਪਈ ਸਾਹਿਬ ਜੀ ਦੇ ਦੋ ਪਾਠ, ਸੁਖਮਨੀ ਸਾਹਿਬ ਜੀ ਦਾ ਇੱਕ ਪਾਠ, ਉਪਰੰਤ ਆਨੰਦ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ ਤੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਜੋ ਇਹ ਚੁਪਹਿਰਾ ਸਾਹਿਬ ਜੀ ਦੀ ਸੇਵਾ ਹੈ ਇਹ ਮੌਜੂਦਾ ਸੰਗਤਾਂ ਵੱਲੋਂ ਹੀ ਸ਼ੁਰੂ ਕੀਤੀ ਹੋਈ ਹੈ। ਵੈਸੇ ਗੁਰੂ ਸਾਹਿਬ ਜੀ ਦਾ ਵੀ ਇਹ ਫਰਮਾਨ ਹੈ ਕਿ ਸਾਨੂੰ ਬਾਣੀ ਪੜ੍ਹਨੀ ਚਾਹੀਦੀ ਹੈ, ਸਤਸੰਗ ਕਰਨੀ ਚਾਹੀਦੀ ਹੈ, ਅਰਦਾਸ ਬੇਨਤੀ ਗੁਰੂ ਦੇ ਚਰਨਾਂ ਵਿੱਚ ਕਰਨੀ ਚਾਹੀਦੀ ਹੈ ਤੇ ਇਹ ਕੁਛ ਚੁਪਹਿਰਾ ਸਾਹਿਬ ਜੀ ਦੇ ਵਿੱਚ ਕੀਤਾ ਜਾਂਦਾ ਹੈ। ਤੇ ਚੁਪਹਿਰਾ ਸਾਹਿਬ ਕੱਟਣ ਵਾਲੀਆਂ ਸੰਗਤਾਂ ਨੂੰ ਜੇ ਪੁੱਛਿਆ ਜਾਵੇ, ਅਨੇਕਾਂ ਹੀ ਸੈਂਕੜਾਂ ਲੱਖਾਂ ਹੀ ਸੰਗਤਾਂ ਐਸੇ ਆਪ ਜੀ ਨੂੰ ਮਿਲ ਜਾਣਗੀਆਂ ਜੋ ਆਪ ਜੀ ਨੂੰ ਦੱਸਣਗੀਆਂ ਕਿ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਦੇ ਹੋਇਆਂ ਉਹਨਾਂ ਦੇ ਕਿੰਨੇ ਕਾਰਜ ਰਾਸ ਹੋਏ ਨੇ, ਕਿੰਨੀ ਉਹਨਾਂ ਦੀ ਚੜ੍ਹਦੀ ਕਲਾ ਹੋਈ ਹੈ, ਇਹ ਸੰਗਤਾਂ ਦੱਸਣਗੀਆਂ। ਤੇ ਗੁਰ ਪਿਆਰਿਓ, ਕਾਰਜ ਰਾਸ ਕਿਉਂ ਨਹੀਂ ਹੋਣਗੇ? ਜਦੋਂ ਅਸੀਂ ਮਨ ਕਰਕੇ ਤਨ ਕਰਕੇ ਗੁਰਬਾਣੀ ਦੇ ਨਾਲ ਜੁੜਾਂਗੇ, ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਕਰਾਂਗੇ ਤਾਂ ਸਾਡੇ ਕਾਰਜ ਕਿਉਂ ਨਹੀਂ ਰਾਸ ਹੋਣਗੇ? ਗੁਰਪਿਆਰਿਓ, ਜੇ ਆਪ ਜੀ ਨੇ ਚੁਪਹਿਰਾ ਸਾਹਿਬ ਕੱਟਿਆ ਹੈ ਜਾਂ ਆਪ ਜੀ ਦਾ ਚੁਪਹਿਰਾ ਸਾਹਿਬ ਕੱਟਣ ਦਾ ਮਨ ਬਣਿਆ ਹੈ ਤਾਂ ਆਪ ਜੀ ਵਡਭਾਗੇ ਹੋ, ਉਸ ਵਿੱਚ ਆਪ ਜੀ ਦਾ ਮਨ ਬਣਿਆ ਹੈ, ਵਡਭਾਗੇ ਹੋ। ਗੁਰਪਿਆਰਿਓ, ਜੇ ਆਪ ਜੀ ਨੇ ਚੁਪਹਿਰਾ ਸਾਹਿਬ ਕੱਟਿਆ ਹੈ ਜਾਂ ਕੱਟਣ ਦਾ ਆਪ ਜੀ ਦਾ ਮਨ ਬਣਿਆ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਗੁਰਪਿਆਰਿਓ, ਇਸ ਚੈਨਲ ਤੇ ਆਪ ਜੀ ਨੂੰ ਚੁਪਹਿਰਾ ਸਾਹਿਬ ਜੀ ਦੇ ਰਿਲੇਟਡ ਬਹੁਤ ਵੀਡੀਓ ਮਿਲ ਜਾਣਗੀਆਂ। ਆਪ ਜੀ ਚੈਨਲ ਤੇ ਜਾ ਕੇ ਵੀਡੀਓ ਵੇਖ ਸਕਦੇ ਹੋ। ਇਹ ਵੀਡੀਓ ਦੋਸਤਾਂ ਰਿਸ਼ਤੇਦਾਰਾਂ ਦੇ ਨਾਲ ਸਾਂਝ ਕਰਨ ਦੀ ਕਿਰਪਾਲਤਾ ਕਰਨੀ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ ਆਪ ਜੀ ਕਰਕੇ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ। ਵੀਡੀਓ ਲਾਈਕ ਸ਼ੇਅਰ ਕਮੈਂਟ ਕਰਨ ਦੀ ਕਿਰਪਾਲਤਾ ਕਰਨੀ ਹੈ ਜੀ। ਗੁਰੂ ਸਾਹਿਬ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।